RAJVIR JAWANDA ਦਾ ਇਲਾਜ ਕਰ ਰਹੇ ਡਾਕਟਰਾਂ ਵੱਲੋਂ ਜਿਹੜੀ ਅੱਜ ਮੈਡੀਕਲ ਰਿਪੋਰਟ ਜਿਹੜੀ ਜਾਰੀ ਕੀਤੀ ਹੈ, ਬੁਲੇਟਿਨ ਜਿਹੜਾ ਜਾਰੀ ਕੀਤਾ, ਉਹ 'ਚ ਦੱਸਿਆ ਕਿ ਉਸ ਦੇ ਦਿਲ ਦੀ ਜਿਹੜੀ ਧੜਕਣ ਆ ਕਾਫੀ ਘਟ ਗਈ ਹੈ, ਜਿਹਨੂੰ ਤੇਜ਼ ਕਰਨ ਲਈ ਦਵਾਈਆਂ ਦਾ ਜਿਹੜਾ ਸਹਾਰਾ ਲਿਆ ਜਾ ਰਿਹਾ ਔਰ ਸਾਹ ਜਿਹੜਾ ਉਹ ਦੇਣ ਦੇ ਲਈ ਇਹਨੂੰ ਨਿਰੰਤਰ ਜਿਹੜਾ ਵੈਂਟੀਲੇਟਰ ਉੱਤੇ ਰੱਖਿਆ ਗਿਆ ਹੈ। ਜਿੱਦਾਂ ਦੀ ਉਹਦੀ ਪੋਜੀਸ਼ਨ ਹੈ, ਜੋ ਹਾਲਾਤ ਦੱਸੇ ਜਾ ਰਹੇ ਨੇ, ਕਾਫੀ ਨਾਜ਼ੁਕ ਨੇ। ਪਿਛਲੇ 5-6 ਦਿਨਾਂ ਤੋਂ ਜਿਹੜਾ ਇਲਾਜ ਉਹਦਾ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਚੱਲ ਰਿਹਾ ਆ ਔਰ ਉਹਦੇ ਦੋਸਤ ਮਿੱਤਰ ਜਿਹੜੇ ਆ ਉੱਥੇ ਹੀ ਡੇਰੇ ਲਾਈ ਬੈਠੇ ਨੇ ਕਿ ਔਰ ਦੁਆਵਾਂ ਅਰਦਾਸਾਂ ਦੀ ਲੜੀ ਨਹੀਂ ਟੁੱਟ ਰਹੀ। ਗੁਰੂ ਘਰਾਂ ਦੇ ਵਿੱਚ ਜਿਹੜੇ ਅਖੰਡ ਜਾਪ ਦੇ ਪਾਠ ਚੱਲ ਰਹੇ ਨੇ, ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੀਆਂ ਦੁਆਵਾਂ ਅਰਦਾਸਾਂ ਕੀਤੀਆਂ ਜਾ ਰਹੀਆਂ ਆ। ਅਗਰ ਰਾਜਵੀਰ ਜਵੰਦਾ ਠੀਕ ਹੁੰਦਾ ਆ, ਪਰ ਉਹਨੂੰ ਰੱਬ ਠੀਕ ਕਰੇ, ਜਲਦੀ ਠੀਕ ਕਰੇ, ਅਗਰ ਠੀਕ ਹੁੰਦਾ ਤਾਂ ਇੱਕ ਬਹੁਤ ਵੱਡਾ ਜਿਹੜਾ ਅਚੰਭਾ ਹੋਵੇਗਾ ਕਿ ਰਾਜਵੀਰ ਕਿਵੇਂ ਜ਼ਿੰਦਗੀ ਮੌਤ ਦੀ ਲੜਾਈ ਦੇ ਜਿੱਤ ਕੇ ਜਿਹੜਾ ਆ ਪੰਜਾਬ ਦੀ ਤੇ ਪੰਜਾਬੀ ਦੀ ਸ਼ਾਨ ਮੁੜ ਬਣੇਗਾ। ਪੰਜਾਬੀ ਗਾਇਕ ਰਾਜਵੀਰ ਜਵੰਦਾ ਜੋ ਪਿਛਲੇ 5-6 ਦਿਨਾਂ ਤੋਂ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਜ਼ੇਰੇ ਇਲਾਜ ਹੈ ਅਤੇ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਹੈ। ਦੱਸ ਦਈਏ ਕਿ ਜੋ ਐਕਸੀਡੈਂਟ ਹੋਇਆ ਸੀ, ਉਸ ਦੇ ਨਾਲ ਉਸ ਦੇ ਦਿਮਾਗ ਦੇ ਜੋ ਸੱਟਾਂ ਲੱਗੀਆਂ, ਉਹਨੂੰ ਲੈ ਕੇ ਜਿਹੜੇ ਡਾਕਟਰ ਉਹਦਾ ਇਲਾਜ ਕਰ ਰਹੇ ਨੇ। ਅੱਜ 2 ਅਕਤੂਬਰ 2025 ਨੂੰ ਉਸ ਦਾ ਮੈਡੀਕਲ ਉਹਨਾਂ ਡਾਕਟਰਾਂ ਵੱਲੋਂ ਜਾਰੀ ਕੀਤਾ ਗਿਆ ਜਿਹੜੇ ਉਸ ਦਾ ਇਲਾਜ ਕਰ ਰਹੇ। ਉਹਨਾਂ ਦਾ ਕਹਿਣਾ ਹੈ ਕਿ ਇਸ ਦੇ ਦਿਲ ਦੀ ਜਿਹੜੀ ਧੜਕਣ ਹੈ ਕਾਫੀ ਘੱਟ ਹੈ, ਜਿਸ ਨੂੰ ਉਹ ਤੇਜ਼ ਕਰਨ ਦੇ ਲਈ ਦਵਾਈਆਂ ਵੀ ਦਿੱਤੀਆਂ ਜਾ ਰਹੀਆਂ। ਔਰ ਦਿਮਾਗ ਦੀ ਗੱਲ ਕਰੀਏ ਤਾਂ ਦਿਮਾਗ ਦੇ ਵਿੱਚ ਨਾ ਤੇ ਆਕਸੀਜਨ ਜਾ ਰਹੀ ਹੈ, ਨਾ ਹੀ ਬਲੱਡ ਜਾ ਰਿਹਾ ਹੈ, ਜਿਸ ਕਰਕੇ ਦਿਮਾਗ ਜਿਹੜਾ ਬਿਲਕੁਲ ਕੰਮ ਕਰਨਾ ਬੰਦ ਕਰ ਗਿਆ। ਹੋਰ ਸਰੀਰ ਦੇ ਕਈ ਹਿੱਸਿਆਂ ਦੇ ਉੱਤੇ ਗੰਭੀਰ ਸੱਟਾਂ ਲੱਗ ਚੁੱਕੀਆਂ ਹੈ। ਜੇ ਗੱਲ ਕਰੀਏ ਤਾਂ ਛਾਤੀ ਦੇ ਵਿੱਚ ਵੀ ਜਿਹੜੀਆਂ ਪਸਲੀਆਂ ਟੁੱਟ ਕੇ ਅੰਦਰ ਜਾ ਵੜ ਗਈਆਂ ਨੇ ਔਰ ਜਿਹੜੀ ਰੀੜ੍ਹ ਦੀ ਹੱਡੀ ਆ ਉਹ ਵੀ ਕਈ ਥਾਂ ਤੋਂ ਬ੍ਰੇਕੇਜ ਹੋ ਚੁੱਕੀ ਹੈ। ਸੋ ਪੂਰੇ ਦੁਨੀਆ ਦੇ ਵਿੱਚ ਇਸ ਪੰਜਾਬੀ ਗਾਇਕ ਲਈ ਜਿਹੜੀਆਂ ਥਾਂ ਥਾਂ ਤੇ ਦੁਆਵਾਂ ਅਰਦਾਸਾਂ ਕੀਤੀਆਂ ਜਾ ਰਹੀਆਂ ਹੈ, ਚਾਹੇ ਮੰਦਰ, ਮਸਜਿਦ ਜਾਂ ਗੁਰੂ ਘਰ ਜਾਂ ਗਿਰਜਾ ਘਰ, ਹਰ ਥਾਂ ਦੇ ਉੱਤੇ ਜਿਹੜੀ ਹੈ ਇਸ ਗਾਇਕ ਲਈ ਦੁਆ ਕੀਤੀ ਜਾ ਰਹੀ ਹੈ। ਔਰ ਜਿਹੜੀ ਹਾਲਤ ਹੈ ਇਸ ਵੇਲੇ ਬੇਸ਼ੱਕ ਭਾਵੇਂ ਹੈ ਕਿ ਨਾਜ਼ੁਕ ਬਣੀ ਹੋਈ ਹੈ, ਪਰਿਵਾਰ ਪੂਰਾ ਚਿੰਤਾ ਦੇ ਵਿੱਚ ਹੈ, ਪਰ ਫਿਰ ਵੀ ਇਹਨਾਂ ਦੇ ਦੋਸਤਾਂ ਦਾ, ਇਹਨਾਂ ਦੇ ਰਿਸ਼ਤੇਦਾਰਾਂ ਦਾ ਇੱਕ ਮਨ ਨੂੰ ਹੌਸਲਾ ਹੈ, ਪੂਰਾ ਯਕੀਨ ਹੈ ਆਪਣੇ ਪਰਮੇਸ਼ਰ ਤੇ ਆਪਣੇ ਰੱਬ ਦੇ ਉੱਤੇ ਕਿ ਉਹਨਾਂ ਦਾ ਇਹ ਰਾਜਵੀਰ ਜਵੰਦਾ ਜਿਹੜਾ ਠੀਕ ਹੋਵੇਗਾ ਇੱਕ ਨਾ ਇੱਕ ਦਿਨ ਔਰ ਮੁੜ ਜਿਹੜਾ ਸਟੇਜਾਂ ਦੀ ਰੌਣਕ ਬਣੇਗਾ। ਜਿੱਥੇ ਰਾਜਵੀਰ ਜਵੰਦਾ ਨੂੰ ਚਾਹਣ ਵਾਲੇ ਉਹਦੇ ਦੋਸਤ ਮਿੱਤਰ, ਜੇ ਗੱਲ ਕਰੀਏ ਮਨਕੀਰਤ ਔਲਖ ਦੀ ਜਾਂ ਫਿਰ ਦਲਜੀਤ ਦੀ ਜਾਂ ਫਿਰ ਬਹੁਤ ਕਿਸੇ ਆਪਾਂ ਜਿੰਨੇ ਵੀ ਗਾਇਕ ਨੇ, ਉਹ ਜਿਹੜੇ ਦੁਆਵਾਂ ਕਰ ਰਹੇ ਨੇ, ਲੋਕ ਅਰਦਾਸਾਂ ਕਰ ਰਹੇ ਨੇ, ਇੱਥੋਂ ਤੱਕ ਕਿ ਗੁਰੂ ਘਰ ਤੋਂ ਪ੍ਰਸ਼ਾਦ ਲਿਆ ਕੇ ਉੱਥੇ ਜਿਹੜਾ ਆ ਉਹ ਦੇਗ ਵਰਤਾਈ ਜਾ ਰਹੀ ਆ। ਗੁਰੂ ਘਰਾਂ ਦੇ ਵਿੱਚ ਅਟੁੱਟ ਅਖੰਡ ਪਾਠ ਸਾਹਿਬ ਦੇ ਪਾਠ ਜਿਹੜੇ ਚੱਲ ਰਹੇ ਨੇ, ਹਰ ਜਗ੍ਹਾ ਦੇ ਉੱਤੇ ਉਸ ਨੌਜਵਾਨ ਦੇ ਲਈ ਜਿਹੜੀ ਅਰਦਾਸ ਬੇਨਤੀ ਕੀਤੀ ਜਾਂਦੀ ਕਿ ਇਹ ਜਵਾਨ ਜਿਹੜਾ ਹੈ ਨੌਜਵਾਨ, ਕਿਉਂਕਿ ਗਾਇਕੀ ਦੇ ਵਿੱਚ ਜੇ ਬੁਲੰਦ ਆਵਾਜ਼ ਦਾ ਮਾਲਕ ਵੀ ਤਾਂ ਉੱਚਾ ਲੰਮਾ ਸੋਹਣਾ ਸੁਨੱਖਾ ਗੱਭਰੂ ਵੀ ਹੈ। ਸੋ ਸਾਰਿਆਂ ਦੇ ਦੁਆਵਾਂ ਹੈ ਕਿ ਰਾਜਵੀਰ ਜਵੰਦਾ ਮੁੜ ਠੀਕ ਹੋਵੇ ਤੇ ਮੁੜ ਕੇ ਸਟੇਜਾਂ ਦੀ ਜਿਹੜੀ ਸ਼ਾਨ ਬਣੇ।